ਨਮਸਕਾਰ ਜੈਨ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸੱਚਮੁੱਚ ਕੀ ਇਹ ਦਰਦਨਾਕ ਘਟਨਾ ਹੈ, ਦੁਖਦਾਈ ਘਟਨਾ ਹੈ। ਉਹ ਨੌਜਵਾਨ ਆਪਣਾ ਇੱਕ ਸੁਨਹਿਰਾ ਭਵਿੱਖ ਲੈ ਕੇ ਸੈਂਕੜੇ ਕਿਲੋਮੀਟਰ ਦੂਰ ਪਰਿਵਾਰ ਨੂੰ ਛੱਡ ਕੇ ਇੱਥੇ ਕੰਮ ਕਰਨ ਲਈ ਆਏ ਸਨ, ਪਰ ਉਹਨੂੰ ਇਹ ਨਹੀਂ ਪਤਾ ਸੀ, ਉਹਦਾ ਪਰਿਵਾਰ ਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ ਨੌਜਵਾਨਾਂ ਦੇ ਨਾਲ ਇਸ ਜਿਹੀ ਦਰਦਨਾਕ ਘਟਨਾ ਹੋ ਜਾਵੇਗੀ। ਇਸ ਦਰਦਨਾਕ ਘਟਨਾ ਦੇ ਵਿੱਚ ਦੋਨਾਂ ਦੀ ਮੌਤ ਹੋ ਜਾਵੇਗੀ। ਦੱਸਿਆ ਜਾਂਦਾ ਹੈ ਕਿ ਅੰਗੀਠੀ ਦੀ ਗੈਸ ਚੜ੍ਹਨ ਕਰਕੇ ਦੋ ਨੌਜਵਾਨਾਂ ਦੀ ਮੌਤ ਹੋ ਗਈ। ਚਾਹੇ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਆਵੇਗਾ, ਪਰ ਫਿਲਹਾਲ ਆਸ਼ੰਕਾ ਇਹ ਪ੍ਰਗਟ ਕੀਤੀ ਜਾ ਰਹੀ ਹੈ ਕਿ ਅੰਗੀਠੀ ਦੀ ਗੈਸ ਚੜ੍ਹਨ ਕਰਕੇ ਇਹਨਾਂ ਦੀ ਮੌਤ ਹੋਈ ਹੋਵੇਗੀ। ਦੱਸਿਆ ਜਾਂਦਾ ਹੈ ਕਿ ਕੁਸੂ ਕੁਮਾਰ ਸਤਾਰਾਂ ਸਾਲ ਅਤੇ ਕਿਸ਼ਨ ਕੁਮਾਰ ਅਠਾਰਾਂ ਸਾਲ ਲੋਹ ਸਿੰਬਲੀ ਦੇ ਵਿੱਚ ਕਿਸੇ ਫੈਕਟਰੀ 'ਚ ਕੰਮ ਕਰਦੇ ਸਨ ਤੇ ਰਾਤ ਨੂੰ ਉਹ ਆਪਣੇ ਕਮਰੇ ਵਿੱਚ ਸੋ ਗਏ। ਆਪਣੇ ਕਮਰੇ ਵਿੱਚ ਸੋ ਗਏ ਤੇ ਸਵੇਰੇ ਜਦੋਂ ਪਤਾ ਲੱਗਿਆ, ਉਹਦੇ ਉਹਨਾਂ ਦੇ ਸਾਥੀਆਂ ਨੂੰ ਦੇਖਿਆ ਉਹਨਾਂ ਦੇ ਸਾਥੀਆਂ ਨੇ ਕਿ ਦੋਨਾਂ ਦੀ ਮੌਤ ਹੋ ਚੁੱਕੀ ਹੈ, ਦੋਨੋਂ ਮ੍ਰਿਤ ਪਾਏ ਗਏ। ਕਮਰੇ ਦੇ ਵਿੱਚ ਦੋਨੋਂ ਮ੍ਰਿਤ ਪਾਏ ਗਏ ਤਾਂ ਇਹ ਆਸ਼ੰਕਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਉੱਥੇ ਅੰਗੀਠੀ ਜਲਾਈ ਹੋਵੇਗੀ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਹੋ ਸਕਦਾ ਹੈ ਠੰਡ ਤੋਂ ਬਚਣ ਦੇ ਲਈ ਉੱਥੇ ਅੰਗੀਠੀ ਬਾਲੀ ਹੋਵੇ ਤੇ ਉਹ ਅੰਗੀਠੀ ਦੀ ਗੈਸ ਹੀ ਇਹਨਾਂ ਦੇ ਚੜ੍ਹ ਗਈ ਹੋਵੇ ਤੇ ਇਸ ਅੰਗੀਠੀ ਦੀ ਗੈਸ ਚੜ੍ਹਨ ਦੇ ਕਰਕੇ ਹੀ ਇਹਨਾਂ ਦੋਨਾਂ ਦੀ ਮੌਤ ਹੋ ਗਈ ਹੋਵੇ। ਇਹਨਾਂ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੋਈ ਹੈ, ਉਹਨਾਂ ਦੀ ਡੈੱਡ ਬੋਡੀ ਸਰਕਾਰੀ ਹਸਪਤਾਲ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਪੋਸਟਮਾਰਟਮ ਹੋਵੇਗਾ। ਦੱਸਿਆ ਜਾਂਦਾ ਹੈ ਕਿ ਪੋਸਟਮਾਰਟਮ ਦੇ ਬਾਅਦ ਹੀ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਲੱਗ ਸਕੇਗਾ। ਇਸ ਮਾਮਲੇ ਨੂੰ ਲੈ ਕੇ ਸਿਵਲ ਹਸਪਤਾਲ ਦੇ ਐਸਐਮਓ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਕੁੱਸੂ ਕੁਮਾਰ ਤੇ ਕਿਸ਼ਨ ਕੁਮਾਰ ਪਿ- ਬਿਹਾਰ ਤੋਂ ਆਏ ਹੈ। ਕੁੱਸੂ ਕੁਮਾਰ ਦੀ ਉਮਰ ਅਠਾਰਾਂ ਸਾਲ ਤੇ ਕਿਸ਼ਨ ਕੁਮਾਰ ਦੀ ਉਮਰ ਸਤਾਰਾਂ ਸਾਲ ਹੈ।
ਇਹ ਕੀ ਸਮੱਸਿਆ ਜੀ ਇਹਨਾਂ ਨੂੰ ਜੀ?
ਅ, ਇਹ ਅ, ਜਿਹੜੇ ਫੈਕਟਰੀ ਵਰਕਰ ਇਹਨਾਂ ਦੇ ਨਾਲ ਸੀ, ਜਿਹੜੇ ਲੈ ਕੇ ਆਏ, ਉਹ ਕਹਿ ਰਹੇ ਹੈ ਕਿ ਅ, ਜਿੱਥੇ ਇਹ ਸੁੱਤੇ ਹੋਏ ਸੀ ਤੇ ਉੱਥੇ ਅੱਗ ਜ- ਬਾਲੀ ਹੋਈ ਸੀ ਰਾਤੀ।
ਅੱਛਾ ਜੀ।
ਤੇ ਸਵੇਰੇ ਅ, ਇਹ ਇਹਨਾਂ ਦੀ ਮਤਲਬ ਡੈੱਡ ਬੋਡੀ ਮਿਲੀ ਹੈ ਲੋਹ ਸਾਂਬਲੀ ਤੋਂ।
ਅੱਛਾ, ਠੀਕ ਹੈ ਜੀ।
ਹਾਂਜੀ।
ਲੋ ਸਿੰਬਲੀ ਪਿੰਡ ਹੈ ਨੇੜੇ।
ਹਾਂਜੀ ਹਾਂਜੀ।
ਤੇ ਜੱਜ ਸਾਹਿਬ, ਅ, ਮੈ- ਮੈਡਮ ਕੀ ਲੱਗ ਰਿਹਾ ਇਹਦੇ ਵੀ ਆਪਾਂ ਨੂੰ ਵੀ ਉਹਦੀ ਅ, ਗੈਸ ਚੜ੍ਹਨ ਕਰਕੇ ਡੈਥ ਹੋਈ ਹੈ ਜੀ?
पॉसिबिलिटी तो वही है, पर अ, पहले पोस्टमार्टम से सारा कुछ इन्वेस्टिगेट होगा तब पता चलेगा।
ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਵੀ ਵਾਟ- ਵੀ ਇਹਦੇ ਇਹਨਾਂ ਦੀ ਮੌਤ ਦਾ ਕਾਰਨ ਕੀ ਹੈ।
बाद पता चलेगा असली कारण की है, क्योंकि कुछ भी हो सकता है।
ਅ, ਅੱਛਾ ਜੀ।
अ, वैसे अगर आप उस तरह से देखो कि अ, संभावत देखो ਤੇ ਲੱਗਦਾ ਤੇ ਅ, ਹੈ ਕਿ ਗੈਸ ਚੜਨ ਦੇ ਨਾਲ ਹੋਈ, ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਕਹਿੰਦੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਪਰ ਅ, ਅਸਲੀਅਤ ਵਿੱਚ ਤੇ ਪੋਸਟਮਾਰਟਮ ਦੇ ਬਾਅਦ ਹੀ ਪਤਾ ਚੱਲੇਗਾ।
ਠੀਕ ਹੈ ਜੀ। ਇਹ ਕੌਣ ਲੈ ਕੇ ਆਏ ਸੀਗੇ ਜੀ?
ਇਹ ਕੋਈ ਉਹਨਾਂ ਦਾ ਫੈਕਟਰੀ ਵਰਕਰ ਨਾਲ ਆਇਆ ਸੀ, ਉਹ ਲੈ ਕੇ ਆਇਆ ਸੀ।
ਅਤੇ ਤੁਹਾਨੂੰ ਪੁਲਿਸ ਵੱਲੋਂ ਵੀ ਕੋਈ ਇਨਫੋਰਮੇਸ਼ਨ ਆਈ ਸੀਗੀ ਜੀ?
ਪੁਲਿਸ ਵਾਲਿਆਂ ਨੇ ਹਾਂ ਟੈਲੀਫੋਨਿਕਲੀ ਤੇ ਸਾਡੇ ਨਾਲ ਗੱਲ ਕੀਤੀ ਸੀ ਕਿ ਅਸੀਂ ਭੇਜ ਰਹੇ।